ਸਵਾਗਤ ਹੈ ਦੋਸਤੋ ਤੁਹਾਨੂੰ, ਟੀਮ ਮਾਲਵਾ ਤੁਹਾਨੂੰ ਨਵਾਂ ਬੱਸ ਅੱਡਾ ਭਵਾਨੀਗੜ੍ਹ ਟੱਪ ਕੇ ਸ੍ਰੀ ਗੁਰੂ ਨਾਨਕ ਦੇਵ ਮੋਦੀ ਖਾਨਾ ਵਿਖੇ ਲੈ ਆਈ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ ਨਵਾਂ ਬੱਸ ਅੱਡਾ ਟੱਪ ਕੇ। ਤੇ ਤੁਸੀਂ ਦੇਖ ਸਕਦੇ ਹੋ ਇਹ ਰੋਡ ਹੈ ਜਿਹੜੀ ਇਹ ਅੱਗੇ ਜੋ ਪੁਰਾਣਾ ਧਰਮ ਕੰਡਾ ਸੀ ਉਧਰ ਵੱਲ ਨੂੰ ਜਾਂਦੀ ਹੈ। ਸੋ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੰਦਰ ਦੀਆਂ ਤਸਵੀਰਾਂ, ਦੀਵਾਲੀ ਨੂੰ ਲੈ ਕੇ ਵਿਸ਼ੇਸ਼ ਤੋਹਫੇ ਨੇ ਜਿਹੜੇ, ਵਿਸ਼ੇਸ਼ ਰਿਆਇਤਾਂ ਨੇ ਜਿਹੜੀਆਂ ਹਰ ਵਰੇ ਦਿੱਤੀਆਂ ਜਾਂਦੀਆਂ ਨੇ। ਇਲੈਕਟ੍ਰੋਨਿਕਸ ਦਾ ਸਮਾਨ ਹੋਵੇ ਭਾਵੇਂ ਹੀ ਲੈਪਟਾਪ ਹੋਣ, ਸੋ ਉੱਥੇ ਹੀ ਚੱਲਦੇ ਹਾਂ।
ਸਵਾਗਤ ਹੈ ਜੀ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਿਉਹਾਰਾਂ ਦੇ ਦਿਨ ਨੇ, ਦੀਵਾਲੀ ਦਾ ਪਾਵਨ ਤਿਉਹਾਰ ਹੈ ਜਿਹੜਾ ਉਹ ਬਿਲਕੁਲ ਦੋ ਦਿਨ ਰਹਿ ਗਏ ਨੇ ਤੇ ਤਸਵੀਰਾਂ ਤੁਹਾਨੂੰ ਨਵੇਂ ਬੱਸ ਅੱਡੇ ਦੇ ਨੇੜੇ ਸ੍ਰੀ ਗੁਰੂ ਨਾਨਕ ਦੇਵ ਮੋਦੀ ਖਾਨਾ ਦੀਆਂ ਦਿਖਾ ਰਹੇ ਹਾਂ, ਜਿੱਥੇ ਇਲੈਕਟ੍ਰੋਨਿਕਸ ਦਾ ਸਮਾਨ ਹੈ, ਭਾਵੇਂ ਕਿ ਇਕੱਠੀਆਂ ਕਿਟਾਂ, ਕਿਟਾਂ ਤੋਂ ਭਾਵ ਭਾਵੇਂ ਸੋਫੇ ਲੈ ਲਓ, ਬੈੱਡ ਲੈ ਲਓ, ਕੁਰਸੀਆਂ ਲੈ ਲਓ, ਪੂਰਾ ਸੈੱਟ ਹੈ ਜਿਹੜਾ ਬਣਿਆ ਬਣਾਇਆ ਲੈ ਲਓ। ਉਹ ਇਸ ਟਾਈਮ ਕਿਉਂਕਿ ਪਿਛਲੇ ਵਰਿਆਂ ਦੇ ਵਿੱਚ ਅਸੀਂ ਨੇ ਦੇਖਿਆ ਕਿ ਵੱਡਾ ਕੰਸੈਸ਼ਨ ਹੈ ਜਿਹੜਾ ਉਹ ਤਿਉਹਾਰਾਂ ਦੇ ਦਿਨਾਂ ਤੇ ਦਿੱਤਾ ਜਾਂਦਾ ਰਿਹਾ। ਇਸ ਵਾਰ ਕੀ ਕੀ ਕੰਸੈਸ਼ਨ ਨੇ ਉਹ ਆਪਾਂ ਗੱਲਬਾਤ ਕਰਾਂਗੇ। ਅਹ ਸਤਨਾਮ ਜੀ ਮੁੱਖ ਪ੍ਰਬੰਧਕ ਨੇ ਸ੍ਰੀ ਗੁਰੂ ਨਾਨਕ ਦੇਵ ਮੋਦੀ ਖਾਨੇ ਦੇ, ਤੇ ਕੀ ਕੀ ਅਹ, ਸਮਾਨ ਹੈ ਇਸ ਵਾਰ ਇਲੈਕਟ੍ਰੋਨਿਕਸ ਦੇ ਵਿੱਚ ਕੀ ਕੀ ਹੈ, ਉਹ ਸਾਰੀ ਜਿਹੜੀ ਗੱਲਬਾਤ ਆਪਾਂ ਕਰਦੇ ਹਾਂ। ਸਵਾਗਤ ਹੈ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਜੀ ਸਤਨਾਮ ਜੀ, ਇਸ ਤਰ੍ਹਾਂ ਦੀ ਦੀਵਾਲੀ ਤੁਹਾਡੇ ਚਾਹਣ ਵਾਲਿਆਂ ਲਈ, ਤੁਹਾਡੇ ਫਾਲੋਅਰਾਂ ਲਈ, ਆਮ ਲੋਕਾਂ ਲਈ ਕਿਸ ਤਰ੍ਹਾਂ ਦੀ ਰਹੂਗੀ?
ਬਹੁਤ ਵਧੀਆ ਰਹੂਗੀ ਦੀਵਾਲੀ ਜੀ।
ਜੀ।
ਦੀਵਾ- ਦੀਵਾਲੀ ਬਹੁਤ ਵਧੀਆ, ਦੀਵਾਲੀ ਕਸਟਮਰ ਵੀ ਬਹੁਤ ਵਧੀਆ ਹੈਗਾ, ਇਨਕਰੀਜ਼ ਆ ਤੇ ਲੋਕਾਂ 'ਚ ਉਤਸ਼ਾਹ ਵੀ ਬਹੁਤ ਭਾਰੀ ਦੇਖਿਆ ਜਾ ਰਿਹਾ ਦੀਵਾਲੀ ਦਾ।
ਜੀ।
ਤੇ ਪਹਿਲਾਂ ਕਨਫਿਊਜ਼ਨ ਸੀ ਵੀਹ ਤਰੀਕ ਦੀ ਜਾਂ ਇੱਕੀ ਤਰੀਕ, ਹੁਣ ਕਲੀਅਰ ਹੋ ਚੁੱਕਿਆ ਵੀ ਇੱਕੀ ਤਰੀਕ ਦੀ ਦੀਵਾਲੀ ਆ।
ਜੀ।
ਤੇ ਸਾਡੇ ਕੋਲ ਵਧੀਆ ਪੂਰੀ ਸੇਲ ਲਾਈ ਹੈ ਇਸ ਦੀਵਾਲੀ ਦੀ। ਆ ਦੇਖੋ, ਸਾਡੇ ਕੰਪਿਊਟਰਾਂ ਦੇ ਉੱਪਰ, ਲੈਪਟਾਪਾਂ ਦੇ ਉੱਪਰ, ਫਰਨੀਚਰ ਦੇ ਉੱਪਰ, ਬੂਫਰਾਂ ਦੇ ਉੱਪਰ, ਹਰ ਇੱਕ ਚੀਜ਼ ਦੇ ਉੱਪਰ, ਇਲੈਕਟ੍ਰੋਨਿਕ ਵਾਸ਼ਿੰਗ ਮਸ਼ੀਨ, ਫਰਿੱਜ, ਸਾਰੇ ਉੱਪਰ ਸੇਲ ਲਾਈ ਹੋਈ ਹੈ। ਅਗਰ ਤੁਸੀਂ ਨੇ ਸਾਡੇ ਤੋਂ ਲੈਪਟਾਪ ਲੈਣੇ ਹੋ, ਕੋਈ ਵੀ ਲੈਪਟਾਪ ਲੈਣੇ ਹੋ, ਸਾਡੇ ਕੋਲ ਸਪੈਸ਼ਲ ਡੀਲਾਂ ਲੈਤੀਆਂ ਦੀਵਾਲੀ ਵਾਸਤੇ, ਸਪੈਸ਼ਲ ਮਾਲ ਚੱਕਿਆ ਹੋਇਆ। i five laptop eighth generation, ਅੱਠ G B ਦੋ ਸੌ ਪੰਜਾਹ ਸੀ, ਬਹੁਤ ਹੀ ਘੱਟ ਰੇਟ ਤੇ ਦੇ ਰਿਹਾ, ਸਤਾਰਾਂ ਹਜ਼ਾਰ ਰੁਪਏ ਦਾ, ਨਾਲ ਪੰਜ ਗਿਫਟ ਦੇ ਰਿਹਾ।
I five
i five eighth generation import ਨਵਾਂ ਲੈਪਟਾਪ ਹੈ, ਦੋ ਮਹੀਨੇ ਦੀ ਗਾਰੰਟੀ ਹੈ ਜੀ।
ਓਕੇ।
ਹਾਂਜੀ, ਦੋ ਦੋ ਮਹੀਨੇ ਦੀ ਗਾਰੰਟੀ ਦੇ ਰਿਹਾ ਜੀ ਤੇ ਅਸੀਂ ਬਹੁਤ ਸਤਾਰਾਂ ਹਜ਼ਾਰ ਲੈਪਟਾਪ ਦੇ ਰਹੇ ਹਾਂ ਤੇ ਨਾਲ ਪੰਜ ਗਿਫਟ ਫ੍ਰੀ ਦਿੰਦੇ ਹਾਂ, ਬੈਗ ਬੂਗ ਸਭ ਕੁਝ ਫ੍ਰੀ ਦਿੰਦੇ ਆ ਜੀ। ਨਾਲੇ ਹੋਰ ਬਹੁਤ ਸਾਰੀ, ਦੇਖੋ ਕਿੰਨੀ ਸਾਰੀ ਸਾਡੇ ਕੋਲ ਪਈ ਆ, ਕੰਪਿਊਟਰ ਪਏ ਨੇ, ਲੈਪਟਾਪ ਪਏ ਨੇ, ਬੂਫਰ ਜਿਹੜੇ ਮਰਜ਼ੀ ਲੈ ਲਓ, ਬਲੂਟੁੱਥ ਵਾਲੇ ਲੈ ਲਓ, ਜਿਹੜੇ ਮਰਜ਼ੀ ਬੂਫਰ ਰੇਂਜ ਪਈ ਆ। ਬਾਕੀ ਜੇ ਕੋਈ ਵੀ ਬੰਦਾ ਸਾਡੇ ਕੋਲੇ ਵੀਹ ਹਜ਼ਾਰ ਦੀ ਸੇਲ ਪਰਚੇਜ ਕਰਦਾ ਤਾਂ ਅਸੀਂ ਨੇ ਇੱਕ ਦੀਵਾਲੀ ਤੇ ਡਰਾ ਕੱਢੇ ਹੋਏ, ਪੰਜ ਪੰਜ ਇਨਾਮ ਉਹਨਾਂ ਨੂੰ ਮਿਲਣਗੇ। ਪੰਜ ਜਿਵੇਂ L E D T V ਮਿਲੂਗਾ ਤੇ ਕਾਫੀ ਸਾਰੇ ਹੈਗੇ ਨੇ, L E D T V ਮਿਲੂਗਾ, ਪਲਾਸਟਿਕ ਦੀਆਂ ਕੁਰਸੀਆਂ ਦਾ ਸੈੱਟ ਮਿਲੂਗਾ, ਗੱਦੇ ਮਿਲਣਗੇ, ਰੂਮ ਹੀਟਰ ਮਿਲੂਗਾ ਤੇ ਆਪਣਾ ਅ, ਇੱਕ ਪੱਖਾ ਮਿਲੂਗਾ।
ਜੀ।
ਐਵੇਂ ਦੇ ਪੰਜ ਸੱਤ ਗਿਫਟ ਹੈਗੇ ਨੇ ਜਿਹੜੇ ਅਸੀਂ ਇਹਨੇ ਦੀਵਾਲੀ ਤੋਂ ਬਾਅਦ ਡਰਾ ਕੱਢਾਂਗੇ। ਜਿਹੜੇ ਵੀ ਸਾਡੇ ਕੋਲ ਕੋਈ ਵੀ ਬੰਦਾ ਸ਼ਾਪਿੰਗ ਕਰਕੇ ਜਾਊਗਾ, ਚਾਹੇ ਉਹ ਥੋੜੀ ਕਰੇ ਜਾਂ ਵੱਧ ਕਰੇ, ਹਰ ਇੱਕ ਦਾ ਡਰਾ ਦੇ ਵਿੱਚ ਨਾਮ ਪਊਗਾ, ਜਿੰਨੇ ਵੀ ਦੀਵਾਲੀ ਤੇ ਆਉਣਗੇ ਬੰਦੇ ਜੀ।
ਅੱਛਾ, ਇੱਕ ਵੱਡੀ ਗੱਲ ਹੈ, ਆਪ- ਆਪਾਂ ਦੇਖ ਰਹੇ ਹਾਂ, ਅ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਆਈ ਫਾਈਵ ਲੈਪਟਾਪ ਨੇ ਅ, ਇਹ ਸਤਾਰਾਂ ਹਜ਼ਾਰ ਦਾ ਦਿੱਤਾ ਜਾ ਰਿਹਾ, ਉੱਪਰੋਂ ਜਿਹੜੇ ਪੰਜ ਗਿਫਟ ਵੀ ਨੇ।
ਜੀ ਬਾਕੀ ਸਾਡੇ ਕੋਲ ਬਾਕੀ ਸਾਡੇ ਕੋਲ ਲੈਪਟਾਪ ਛੇ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਜੀ।
ਲੈਪਟਾਪ ਸਾਡੇ ਕੋਲ ਦੇਖੋ ਸਟਾਰਟਿੰਗ ਛੇ ਹਜ਼ਾਰ ਤੋਂ ਹੋ ਜਾਂਦੀ ਹੈ ਜੀ।
ਜੀ।
ਛੇ ਹਜ਼ਾਰ ਤੋਂ ਲੈਪਟਾਪ ਸਟਾਰਟ ਹੋ ਜਾਂਦਾ, ਸਾਡੇ ਕੋਲ ਪੱਚੀ ਤੋਂ ਤੀਹ ਹਜ਼ਾਰ ਤੱਕ ਲੈਪਟਾਪ ਪਹੁੰਚ ਜਾਂਦਾ ਜੀ।
ਜੀ।
ਹਾਂਜੀ ਹਾਂਜੀ।
ਅੱਛਾ, ਨਾਲ ਗਿਫਟ ਵੀ ਬ- ਦਿੱਤੇ ਜਾ ਰਹੇ ਨੇ।
ਪੰਜ ਗਿਫਟ ਨਾਲ ਦਿੰਦੇ ਤਿੰਨ ਦਿੰਦੇ। ਬਾਕੀ ਜੇ ਸਾਡੇ ਕੋਲ ਕੋਈ ਵੀ ਪਰਚੇਜ ਕਰਦਾ, ਵਾਸ਼ਿੰਗ ਮਸ਼ੀਨ ਖਰੀਦੋ, ਐਲਈਡੀ ਖਰੀਦੋ ਜਾਂ ਕੋਈ ਵੀ ਸੋਫਾ ਬੈੱਡ ਕਰੋ, ਤਾਂ ਸਾਰਿਆਂ ਦੇ ਉੱਤੇ ਗਿਫਟ ਮਿਲਣਗੇ ਮਿਲਣਗੇ ਜੀ।
ਵਾਹ ਜੀ ਵਾਹ। ਜੀ। ਜੀ, ਆਓ ਆਪਾਂ ਇੱਕ ਝਾਤ ਮਰਵਾ ਦਿੰਦੇ ਆ। ਸਤਨਾਮ ਜੀ, ਆ ਜਾਓ, ਇੱਕ ਝਾਤ ਮਰਵਾ ਦਈਏ। ਜਿਹੜੇ ਅ, Malwa mv tv ਦੇ ਫਾਲੋਅਰ ਨੇ, ਕੀ ਕੀ ਸਮਾਨ ਨੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਅ, ਇਹ- ਇਹਨਾਂ ਸਮਾਨ ਬਾਰੇ ਜਾਣਕਾਰੀ ਜਿਹੜੀ ਅ, ਦੇ ਦਿਓ।
ਸਰ ਦੇਖੋ, ਸਭ ਤੋਂ ਪਹਿਲਾਂ ਅਸੀਂ ਦੱਸ ਰਹੇ, ਅੱਜ ਮਾਰਕੀਟ ਦੇ ਵਿੱਚ ਇੱਕ ਟ੍ਰੈਂਡ ਜਿਹਾ ਚੱਲ ਰਿਹਾ ਵੀ ਪੁਰਾਣੀ ਚੀਜ਼ ਲਿਓ, ਪੰਜ ਹਜ਼ਾਰ ਦੀ ਕੱਟੋ।
ਜੀ।
ਅਸੀਂ ਉਸੇ ਬਿਲਕੁਲ ਖਿਲਾਫ ਆ, ਅਸੀਂ ਨਹੀਂ ਕੱਟਦੇ ਜੀ।
ਅੱਛਾ।
ਠੀਕ ਆ, ਅਸੀਂ ਨਹੀਂ ਕੱਟਦੇ।
ਜੀ।
ਅਸੀਂ ਤੁਹਾਨੂੰ ਪਹਿਲੀ ਗੱਲ ਤਾਂ ਵਧੀਆ ਸਮਾਨ ਦੇਵਾਂਗੇ। ਅਸੀਂ ਆਪਣੇ ਦਸ ਹਜ਼ਾਰ ਦੇ ਸਮਾਨ ਨੂੰ ਵੀਹ ਹਜ਼ਾਰ ਦਾ ਕਰਕੇ ਅਗਲੇ ਦਾ ਪ- ਪੁਰਾਣੇ ਦਾ ਪੰਜ ਫ੍ਰੀ ਦਾ ਫ੍ਰੀ ਚ ਨਹੀਂ ਰੱਖਣਾ ਹੈਗਾ।
ਜੀ। ਬਿਲਕੁਲ।
ਅਸੀਂ ਆਪਦੇ ਸਮਾਨ ਬਿਲਕੁਲ ਘੱਟ ਰੇਟਾਂ ਦੇ ਦੇਵਾਂਗੇ।
ਜੀ।
ਆਹ ਦੇਖੋ ਸੋਫਾ, ਕਿੰਨਾ ਹੈਵੀ ਸੋਫਾ ਜੀ।
ਜੀ।
ਦੇਖੋ ਕਿੰਨਾ ਜ਼ਿਆਦਾ ਹੈਵੀ ਸੋਫਾ ਹੈ।
ਜੀ।
ਅਸੀਂ ਇਹ ਸੋਫਾ ਦੇਣਾ ਦੀਵਾਲੀ ਆਫਰ ਦੇ ਨਾਲ, ਇਹਦੇ ਦੋ ਗਿਫਟ, ਸਿਰਫ ਗਿਆਰਾਂ ਹਜ਼ਾਰ ਰੁਪਏ ਦਾ ਜੀ।
ਜੀ। ਸੋ ਗਿਆਰਾਂ ਹਜ਼ਾਰ ਦਾ ਸੋਫਾ, ਤਸਵੀਰਾਂ ਤੁਸੀਂ ਦੇਖ ਰਹੇ ਹੋ।
ਐਲਈਡੀ ਲੈ ਲਓ ਜੀ, ਬ੍ਰਾਂਡਡ ਕੰਪਨੀ ਦੀ ਕੰਪਨੀ ਦੀ ਮਾਰਕੀਟ ਦੇ ਵਿੱਚ ਦੇਸੀ ਐਲਈਡੀ ਚੱਲ ਰਹੀ ਆ ਬਿਨਾਂ ਬ੍ਰਾਂਡ ਤੋਂ, ਨੌਨ ਬ੍ਰਾਂਡ ਤੋਂ, ਕੋਈ ਪੈਂਹਠ ਸੌ ਦੀ ਵੇਚਦਾ, ਕੋਈ ਸੱਤ ਹਜ਼ਾਰ ਦੇ ਵਿੱਚ ਆ।
ਜੀ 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 ਜੀ।
ਅਸੀਂ ਦੇਣਾ ਬਹੱਤਰ ਸੌ ਦੀ ਬ੍ਰਾਂਡ ਦੀ ਵਿਦ ਵਾਰੰਟੀ ਇੱਕ ਸਾਲ ਦੀ ਕੰਪਨੀ ਦੀ ਹੋਊਗੀ ਜੀ।
ਵਾਹ ਜੀ ਵਾਹ, ਇੱਕ ਸਾਲ ਦੀ ਗਾਰੰਟੀ ਵਾਰੰਟੀ ਹੈ ਕੰਪਨੀ ਦੀ ਐਲਈਡੀ ਬਹੱਤਰ ਸੌ ਦੀ।
ਹਾਂਜੀ, ਬਹੱਤਰ ਸੌ ਰੁਪਏ ਜੀ, ਸਿਰਫ ਬਹੱਤਰ ਸੌ ਦੀ ਜੀ।
ਵਾਹ ਜੀ ਵਾਹ।
ਬਾਕੀ ਵਾਸ਼ਿੰਗ ਮਸ਼ੀਨਾਂ ਨੇ ਜੀ, ਫਰਿੱਜ ਨੇ, ਵਾਸ਼ਿੰਗ ਮਸ਼ੀਨਾਂ ਨੇ, ਏਸੀ ਨੇ, ਸਾਡੇ ਉੱਪਰ ਪੂਰੀ ਪੂਰੀ ਛੋਟ ਆ ਜੀ।
ਜੀ। ਜੀ। ਜੀ।
ਅਲਮਾਰੀਆਂ ਪਈਆਂ ਨੇ, ਅਲਮਾਰੀਆਂ ਉੱਪਰ ਫੁੱਲ ਛੋਟ ਆ ਜੀ।
ਜੀ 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 ਜੀ।
ਤੇ ਬਾਕੀ ਜੋ ਵੀ ਸਾਡਾ ਸਾਡੇ ਕੋਲ ਪੈਕੇਜ ਚੱਲਦੇ ਨੇ ਜੀ ਵਿਆਹਾਂ ਦੇ, ਪੈਂਤੀ ਹਜ਼ਾਰ ਦਾ, ਚਾਲੀ ਹਜ਼ਾਰ ਦਾ ਐਵੇਂ ਪੈਕੇਜ ਚੱਲਦਾ ਜੀ।
ਜੀ।
ਆਹ ਸੋਫਾ ਦੇਖੋ ਕਿੰਨਾ ਵਧੀਆ ਸੋਫਾ ਜੀ, ਸੈਵਨ ਸੀਟਰ ਸੋਫਾ ਜੀ।
ਓਕੇ। ਵਾਹ ਜੀ ਵਾਹ, ਆਹ ਤਸਵੀਰਾਂ ਦਿਖਾ ਦਿਓ ਜੀ ਸੋਫੇ ਦੀਆਂ। ਸੋਫਾ ਸੈੱਟ ਹੈ ਪੂਰਾ।
ਸੈਵਨ ਸੀਟਰ,
ਇਹ ਇਹ ਜਿਹੜੇ ਪੂਰੇ
ਇਹ ਸੈਵਨ ਸੀਟਰ ਕਾਰਨਰ ਹੈ ਜੀ, ਵਿਦ ਪਫੀਆਂ ਨੇ, ਸਾਰਾ ਕੁਝ ਹੈ ਜੀ, ਨਾਲ ਟੇਬਲ ਹੈ ਗਲਾਸ ਵਾਲਾ ਤੇ ਨਾਲ ਕੁਸ਼ਨ ਲੱਗੇ ਹੋਏ ਨੇ ਜੀ।
ਜੀ। ਜੀ।
ਇਹ ਅਸੀਂ ਦੇ ਰਹੇ ਸਿਰਫ ਸਤਾਰਾਂ ਹਜ਼ਾਰ ਰੁਪਏ ਦਾ ਜੀ।
ਸਾਰਾ ਸੋਫਾ
ਹਾਂਜੀ, ਪੂਰਾ ਸੋਫਾ ਕੰਪਲੀਟ, ਸਾਰਾ ਪੂਰਾ ਸੈੱਟ ਸਤਾਰਾਂ ਹਜ਼ਾਰ ਰੁਪਏ ਦਾ ਜੀ, ਸਭ ਕੁਝ ਵਿੱਚ ਇਨਕਲੂਡਿੰਗ, ਨਾਲ ਗਿਫਟ ਵੀ ਮਿਲਣਗੇ ਜੀ।
ਵਿੱਚ ਉਹ ਟੇਬਲ ਵੀ। ਵਾਹ ਜੀ ਵਾਹ।
ਨਾਲ ਡਰਾ ਦੇ ਵਿੱਚ ਨਾਮ ਵੀ ਪਊਗਾ, ਬਾਅਦ ਵਿੱਚ ਐਲਈਡੀ ਵੀ ਨਿਕਲ ਸਕਦੀ ਆ।
ਵਾ- ਸੋ ਭਾਰੀ ਛੂਟ ਨਾਲ ਐਲਈਡੀ ਵੀ ਨਿਕਲ ਸਕਦੀ ਹੈ, ਕਿਉਂਕਿ ਪੰਜ ਗਿਫਟ ਨੇ ਜਿਹੜੇ ਇਹ ਇਹ ਬਾਅਦ ਚ ਕੱਢਣੇ ਨੇ ਸਤਨਾਮ ਜੀ।
ਅਸੀਂ ਕੱਢੇ ਨੇ ਜੀ।
ਅੱ- ਅੱਛਾ, ਆਹ ਜੀ।
ਹਾਂਜੀ ਹਾਂਜੀ। ਇਹ ਵੱਡਾ ਸੋਫਾ ਸਰ ਨੌਂ ਸੀਟਰ ਜੀ, ਨਾਲੇ ਤਿੰਨ ਬਾਏ ਤਿੰਨ ਦਾ ਟੇਬਲ ਹੈ ਜੀ।
ਜੀ।
ਇਹ ਹੈਗਾ ਬਾਈ ਹਜ਼ਾਰ ਰੁਪਏ ਦਾ ਜੀ ਸਿਰਫ।
ਵਾਹ ਜੀ ਵਾਹ।
ਹਾਂਜੀ ਹਾਂਜੀ। ਬਾਕੀ ਇਹ ਬੈੱਡ ਦੇਖ ਲਓ ਜੀ, ਸਾਢੇ ਦਸ ਹਜ਼ਾਰ ਤੁਹਾਡਾ ਬੈੱਡ ਸਟਾਰਟ ਹੋ ਜਾਂਦਾ ਜੀ।
ਜੀ।
ਸਾਢੇ ਦਸ ਹਜ਼ਾਰ ਤੁਹਾਡਾ ਬੈੱਡ ਸਟਾਰਟ ਹੋ ਜਾਂਦਾ।
ਜੀ।
ਹਾਂਜੀ ਹਾਂਜੀ।
ਸਾਢੇ ਦਸ ਹਜ਼ਾਰ ਤੋਂ ਜਿਹੜਾ ਬੈੱਡ ਸਟਾਰਟ ਹੋ ਜਾਂਦਾ।
ਸਟਾਰਟ ਹੋ ਜਾਂਦਾ ਜੀ।
ਓਕੇ ਓਕੇ। ਤੇ ਥੋੜੀ ਜਾਣਕਾਰੀ ਦੇ ਦਿਓ, ਆਹ ਬੈੱਡ ਕਿੰਨੇ ਦਾ ਪੈ ਜਾਊਗਾ, ਉਹ ਬੈੱਡ ਕਿੰਨੇ ਦਾ ਪੈ ਜਾਊ?
ਸਾਢੇ ਦਸ ਹਜ਼ਾਰ ਵੱਡਾ ਜੀ। ਬਾਕੀ ਸਾਡੀ ਸਰ ਪੈਕੇਜ ਚੱਲਦੇ ਨੇ, ਸਾਡੇ ਦਾ ਨਹੀਂ ਪੈਕੇਜ ਚੱਲਦਾ ਪੈਂਤੀ ਹਜ਼ਾਰ ਰੁਪਏ ਦਾ।
ਜੀ। ਜੀ।
ਪੈਂਤੀ ਹਜ਼ਾਰ ਅਸੀਂ ਸਾਰਾ ਕੁਝ ਹੀ ਦੇ ਦਿੰਦੇ ਹਾਂ, ਬੈੱਡ ਦੇ ਦਿੰਦੇ ਹਾਂ, ਜਿਹੜਾ ਮਰਜ਼ੀ ਪਸੰਦ ਕਰ ਲਓ, ਨਾਲ ਗੱਦੇ ਜਿਹੜੇ ਲੈ ਲਓ ਜੀ, ਨਾਲ ਸੋਫਾ, ਨਾਲ ਟੇਬਲ, ਨਾਲ ਅਲਮਾਰੀ, ਨਾਲ ਪਲਾਸਟਿਕ ਦੀਆਂ ਕੁਰਸੀਆਂ ਤੇ ਨਾਲ ਦੀਵਾਲੀ ਦੇ ਤਿੰਨ ਗਿਫਟ।
ਜੀ ਜੀ ਜੀ। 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 ਵਾਹ ਜੀ ਵਾਹ, ਨਾਲ ਗਿਫਟ ਮਿਲਣਗੇ।
ਹਾਂਜੀ ਹਾਂਜੀ ਹਾਂਜੀ।
ਇਲਾਕਾ ਨਿਵਾਸੀਆਂ ਨੂੰ ਹੁਣ ਅੰਤ 'ਚ ਕੀ ਅਪੀਲ ਕਰੋਗੇ, ਨਾਲ ਉਹਨਾਂ ਨੂੰ ਇੱਥੇ ਆਉਣ ਵਾਸਤੇ ਉਹਨਾਂ ਨੂੰ ਪੂਰਾ ਐਡਰੈਸ ਵੀ ਦੱਸ ਦਿਓ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੇ ਕੋਲੇ ਵਿਜ਼ਿਟ ਕਰੋ ਜੀ। ਜੇ ਤੁਸੀਂ ਸਾਡੇ ਕੋਲੇ ਵਿਜ਼ਿਟ ਕਰਦੇ ਹੋ, ਵਿਜ਼ਿਟ ਕਰਕੇ ਜੇ ਤੁਹਾਨੂੰ ਸਮਾਨ ਨਹੀਂ ਪਸੰਦ ਆ, ਤੁਹਾਡਾ ਡਰਾ ਦੇ ਵਿੱਚ ਨਾਮ ਪਾਵਾਂਗੇ ਪਾਵਾਂਗੇ ਤੁਹਾਨੂੰ ਦੀਵਾਲੀ ਦਾ ਮੌਕਾ ਦੇਵਾਂ ਹੀ ਦੇਵਾਂਗੇ ਜੀ। ਡਰਾ ਦੇ ਵਿੱਚ ਹਰ ਇੱਕ ਬੰਦੇ ਦਾ ਨਾਮ ਪਊਗਾ ਜਿਹੜਾ ਸਾਡੀ ਦੁਕਾਨ ਤੇ ਵਿਜ਼ਿਟ ਕਰੂਗਾ ਜੀ।
ਵਾਹ ਜੀ ਵਾਹ!
ਹਾਂਜੀ ਹਾਂਜੀ।
ਭਾਵ ਮਾਲਵਾ ਟੀਵੀ ਦਾ ਵੀ ਪਊਗਾ ਜੀ?
ਹਾਂਜੀ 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 ਤੁਹਾਡਾ ਵੀ ਪਊਗਾ ਜੀ।
ਵਾਹ ਜੀ ਵਾਹ! ਅੱਛਾ, ਐਡਰੈਸ ਦੱਸ ਦਿਓ। ਕਿਉਂਕਿ ਆਉਣਗੇ ਭਰਾ ਸਾਰੇ।
ਐਡਰੈਸ ਆਪਣੇ ਨਵੇਂ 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 ਬੱਸ ਸਟੈਂਡ ਤੋਂ ਵੀਹ ਕੁ ਦੁਕਾਨਾਂ ਇੱਧਰ ਪਟਿਆਲੇ ਵੱਲ ਨੂੰ, ਨਵੇਂ ਬੱਸ ਸਟੈਂਡ ਤੋਂ ਆਪਾਂ ਜਦ ਦੇ- ਆਉਂਦੇ ਹਾਂ ਨਾ, ਵੀਹ ਦੁਕਾਨਾਂ ਪਟਿਆਲੇ ਅੱਗੇ ਠਾਠਰ ਖੋਸਲੀ ਕੋਠੀ ਆ, ਉਹਦੇ ਨਾਲ ਹੈ ਬ- ਮੋਦੀ ਖਾਨਾ ਫਰਨੀਚਰ ਹਾਊਸ ਜੀ।
ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਸੌ ਬਿਆਲੀ ਬੱਤੀ ਇੱਕ ਸੌ ਪੈਂਤੀ।
ਜੀ।
ਸੌਰੀ, ਅਠੱਤਰ ਇੱਕ ਸੌ ਛਿਆਲੀ ਬੱਤੀ ਇੱਕ ਸੌ ਪੈਂਤੀ।
ਇੱਕ ਵਾਰ ਫੇਰ ਬੋਲ ਦਿਓ।
ਅਠੱਤਰ ਇੱਕ ਸੌ ਛਿਆਲੀ ਬੱਤੀ ਇੱਕ ਸੌ ਪੈਂਤੀ, ਅਠਾਸੀ ਸੱਤ ਸੌ ਉਨੱਤੀ ਅੱਠ ਨੌਂ ਅੱਠ ਛੇ ਜ਼ੀਰੋ।
ਵਾਹ ਜੀ ਵਾਹ! ਸੋ ਦੋਸਤੋ, ਦੀਵਾਲੀ ਦੇ ਪਾਵਨ ਤਿਉਹਾਰ ਤੇ ਭਾਰੀ ਛੂਟ ਜਿਹੜੀ ਕਰ ਦਿੱਤੀ ਗਈ ਹੈ। ਸ੍ਰੀ ਗੁਰੂ ਨਾਨਕ ਦੇਵ ਮੋਦੀਖਾਨਾ ਭਵਾਨੀਗੜ੍ਹ, ਨੇੜੇ ਅ, ਨਵਾਂ ਬੱਸ ਅੱਡਾ ਭਵਾਨੀਗੜ੍ਹ ਵਿਖੇ ਪਹੁੰਚੋ। ਗਿਫਟਾਂ ਦੀ ਝੜੀ ਲਾ ਦਿੱਤੀ ਗਈ ਹੈ, ਗਿਫਟਾਂ ਦੀ ਝੜੀ ਲਾ ਦਿੱਤੀ ਗਈ ਹੈ। ਕੋਈ ਵੀ ਸਮਾਨ ਪਰਚੇਜ਼ ਕਰੋਗੇ, ਕੋਈ ਵੀ ਸਮਾਨ ਖਰੀਦੋਗੇ, ਅਗਰ ਤੁਸੀਂ ਇਸ ਅ, ਦੁਕਾਨ ਤੇ ਇੱਕ ਵਾਰ ਚੜ੍ਹ ਵੀ ਗਏ ਤੇ ਅ, ਕਿਸੇ ਵੀ ਤਰੀਕੇ ਨਾਲ ਤ- ਕੋਈ ਸੌਦਾ ਤੁਹਾਡਾ ਨਾ ਬਣਿਆ, ਤਾਂ ਵੀ ਤੁਹਾਡਾ ਗਿਫਟ ਦੇ ਵਿੱਚ ਨਾਂ ਪਾਇਆ ਜਾਊਗਾ। ਸੋ ਦੋਸਤੋ, ਤਿਆਰੀ ਕਰ ਲਓ, ਦੋ ਦਿਨ ਰਹਿ ਗਏ ਨੇ। ਦੀਵਾਲੀ ਦੇ ਮੌਕੇ ਤੇ ਆਪਣੇ ਘਰ ਕੋਈ ਨਾ ਕੋਈ ਸਮਾਨ ਹੈ ਜਿਹੜਾ ਉਹ ਲੈ ਜਾਓ ਤੇ ਨਾਲ ਲੈ ਜਾਓ ਗਿਫਟ। Malwa mv tv ਤੋਂ ਗੁਰਵਿੰਦਰ ਸਿੰਘ ਰੋਮੀ ਦੀ ਰਿਪੋਰਟ।